ਹਾਂਜੀ, ਅੱਜ ਆਪਾਂ ਬਣਾਵਾਂਗੇ ਕੜ੍ਹੀ ਵਾਲੇ ਪਰੌਂਠੇ। ਸਾਡੇ ਕੋਲੇ ਕੜ੍ਹੀ ਬਚੀ ਹੋਈ ਸੀ ਕਿ ਸੋਚਿਆ ਕਿ ਅੱਜ ਕੜ੍ਹੀ ਵਾਲੇ ਪਰੌਂਠੇ ਬਣਾਉਂਦੇ ਆ। ਉਹਦੇ ਲਈ ਆਪਣੇ ਕੋਲੇ ਇੱਕ ਕੌਲੀ ਪਈ ਹੈ ਜੀ ਕੜ੍ਹੀ ਤੇ ਦੋ ਪਿਆਜ਼ ਚੀਰੇ ਨੇ, ਦੋ ਹਰੀਆਂ ਮਿਰਚਾਂ, ਸਵਾਦ ਅਨੁਸਾਰ ਨਮਕ, ਲਾਲ ਮਿਰਚ, ਅਜਵਾਇਣ। ਪਰੌਂਠੇ ਵਿੱਚ ਅਜਵਾਇਣ ਤਾਂ ਪਾ ਰਹੇ ਹਾਂ ਜੀ ਤਾਂ ਜੋ ਹਜ਼ਮ ਹੋ ਜਾਂਦੇ ਨੇਗੇ। ਆਪਾਂ ਆਟਾ ਲੈ ਰੱਖਿਆਗਾ, ਹੁਣ ਆਪਾਂ ਆਟਾ ਗੁੰਨ ਦਿਆਂਗੇ। ਹਰੀ ਮਿਰਚ ਗ੍ਰਾਈਂਡ ਕਰਕੇ ਆਪਾਂ ਪਾ ਦਿੱਤੀ ਹੈ ਜੀ। ਹੁਣ ਆਪਾਂ ਪਾਉਣ ਲੱਗੇ ਪਿਆਜ਼, ਲਾਲ ਮਿਰਚ, ਨਮਕ, ਅਜਵਾਇਣ। ਹੁਣ ਆਪਾਂ ਆਟੇ ਦਾ ਡੋ ਬਣਾਉਂਦੇ ਆ ਜੀ। ਆਟਾ ਗੁੰਨ ਦਿੱਤਾ ਜੀ। ਆਟਾ ਗੁੰਨ ਕੇ ਹੀ ਰੱਖ ਦਿੱਤਾ। ਹੁਣ ਆਪਾਂ ਇਸ ਦੇ ਉੱਤੇ ਲਾਵਾਂਗੇ ਦੇਸੀ ਘਿਓ, ਤਾਂ ਜੋ ਇਹਨੂੰ 10 ਮਿੰਟ ਲਈ ਰੈਸਟਿੰਗ ਲਈ ਰੱਖ ਰੱਖੀਏ। ਆਟਾ ਫੁੱਲ ਕੇ ਹੀ ਹੋ ਜਾਏਗਾ ਜੀ, ਰੋਟੀ ਬਣਾਉਣ ਲਈ ਤਿਆਰ। ਇੱਧਰ ਆਪਾਂ ਤਵਾ ਧਰ ਦਿੱਤਾ ਜੀ, ਧੋ ਸਵਾਰ ਕੇ ਗੈਸ ਚਲਾ ਦਿੱਤਾ। ਆਟਾ ਪਰੌਂਠੇ ਬਣਾਉਣ ਲਈ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਆਪਾਂ ਬਣਾਉਣੇ ਇਹਦੇ ਪਰੌਂਠੇ। ਆਪਾਂ ਪੇੜਾ ਬਣਾ ਕੇ ਤਿਆਰ ਕਰ ਲਿਆ। ਹਾਂਜੀ, ਆਪਾਂ ਪਰੌਂਠਾ ਵੇਲ ਰਹੇ ਹਾਂਗੇ। ਤਵੇ ਤੇ ਪਰੌਂਠਾ ਪਾ ਦਿੱਤਾ। ਹਾਂਜੀ, ਆਪਾਂ ਇਹ ਤੇ ਲਾਉਣੇ ਘਿਓ। ਹਲਕਾ ਹਲਕਾ ਨਾ ਦੋਵਾਂ ਸਾਈਡ ਤੇ ਪਹਿਲਾਂ ਸੇਕ ਲਿਓ, ਫਿਰ ਘਿਓ ਲਾਇਓ। ਫਿਰ ਇਹਦਾ ਆਪਾਂ ਸਾਈਡ ਬਦਲਾ ਦਾਂਗੇ।
ਇਸ ਤਰ੍ਹਾਂ ਆਪਾਂ ਘਿਓ ਦੂਸਰੇ ਪਰੌਂਠੇ ਤੇ ਲਗਾ ਲਿਆ ਜੀ। ਘਿਓ ਲਗਾ ਕੇ ਸੌਫਟ ਬਣਦੇ ਨੇਗੇ। ਦੇਖੋ ਜੀ, ਕਿੰਨਾ ਪਿਆਰਾ ਪਰੌਂਠਾ ਬਣਿਆ ਹੈ। ਹਾਂਜੀ, ਆਪਣਾ ਦੂਸਰਾ ਪਰੌਂਠਾ ਵੀ ਬਣ ਕੇ ਤਿਆਰ ਹੈਗਾ। ਹੁਣ ਇਹਨੂੰ ਆਪਾਂ ਪਾਉਣੇ। ਹਾਂਜੀ, ਆਪਾਂ ਇਹਦੇ ਦੋਨੋਂ ਸਾਈਡਾਂ ਤੇ ਹਲਕਾ ਹਲਕਾ ਘੀ ਲਗਾ ਲੈਣਾ। ਇਸ ਤਰ੍ਹਾਂ ਬਣ ਕੇ ਪਰੌਂਠੇ ਨਾ ਸੌਫਟ ਬਣ ਜਾਂਦੇ ਨੇਗੇ। ਫਿਰ ਚਾਹੇ ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਅਗਰ ਕੋਈ ਤੁਹਾਡੇ ਕੋਲ ਸਬਜ਼ੀ ਹੈਗੀ ਤਾਂ ਸਬਜ਼ੀ ਨਾਲ, ਨਹੀਂ ਚਟਨੀ ਵਗੈਰਾ ਨਾਲ ਵੀ ਖਾ ਸਕਦੇ ਹੋ, ਅਚਾਰ ਨਾਲ ਲੈ ਸਕਦੇ ਹੋਗੇ। ਹਾਂਜੀ, ਆਪਣੇ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਨੇ। ਨਾਲ ਤੁਸੀਂ ਦਹੀਂ ਵੀ ਲੈ ਸਕਦੇ ਹੋਗੇ, ਨਾਲ ਅਚਾਰ ਲੈ ਸਕਦੇ ਹੋ। ਅਗਰ ਕਿਸੇ ਨੇ ਜ਼ਿਆਦਾ ਮਿਰਚ ਖਾਣੀ ਤਾਂ ਮਿਰਚ ਦਾ ਅਚਾਰ ਵੀ ਲੈ ਸਕਦਾ ਹੈ। ਕਮ ਔਨ। ਟਿਫਨ ਦੇ ਵਿੱਚ ਲੈ ਕੇ ਜਾਣਾ ਤਾਂ ਕੜ੍ਹੀ ਵਾਲੇ ਪਰੌਂਠੇ ਬਹੁਤ ਹੀ ਸਵਾਦ ਲੱਗਦੇ ਨੇ। ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।